ਅੱਜ ਗੱਲ ਕਰਨੀ ਹੈ ਸਿੱਖ ਸਿਆਸਤ ਤੇ ਖਾਸ ਕਰਕੇ ਇਕ ਤਾਂ ਫਰੀਦਕੋੜ ਦਾ ਐਮਪੀ ਹੈ ਸਰਬਜੀਤ ਸਿੰਘ ਖਾਲਸਾ ਤੇ ਇੱਕ ਗਿਬਰੂਗੜ ਜੇਲ੍ਹ ਦੇ ਵਿੱਚ ਬੈਠਾ ਹੈ ਅਮਰਪਾਲ ਸਿੰਘ ਤੇ ਕੁਝ ਕੌਮ ਦੇ ਠੇਕੇਦਾਰ ਜਿਹੜੇ ਆਪੋ ਬਣੇ ਚੌਧਰੀ ਨੇ ਉਹ ਸਰਬਜੀਤ ਦੇ ਨਾਲ ਹਰ ਵਕਤ ਅੱਗੇ ਪਿੱਛੇ ਘੁੰਮਦੇ ਨੇ ਜਿਹੜੇ ਚਮਚਾਗਰੀ ਕਰਨ ਵਾਲੇ ਹੁੰਦੇ ਆ ਤੇ ਸਰਬਜੀਤ ਨੂੰ ਪਤਾ ਹੀ ਹੈ ਕਿੰਨੀ ਕ ਰਾਜਨੀਤੀ ਆਉਂਦੀ ਹੈ ਜਦੋਂ ਪੰਜਾਬ ਦੇ ਵਿੱਚ ਭੇੜਚਾਲ ਚੱਲਦੀ ਹੋਵੇ ਉਦੋਂ ਕਈ ਵਾਰਕ ਤੱਕਾ ਵੀ ਤੀਰ ਬਣ ਕੇ ਨਿਸ਼ਾਨੇ ਤੇ ਲੱਗ ਜਾਂਦਾ ਹੁੰਦਾ ਤੇ ਉਹ ਗੱਲ ਸੱਚ ਹੋਊਗੀ ਐਮਪੀ ਬਣ ਗਿਆ ਤੇ ਹੁਣ ਜਿਹੜੇ ਸਪਨੇ ਲੈ ਰਹੇ ਆ ਉਹ ਪੰਜਾਬ ਦੇ ਸਤਾ ਤੇ ਕਾਬਜ ਹੋਣਾ ਸਭ ਤੋਂ ਵੱਧ ਜੇ ਉਹਨਾਂ ਦੀ ਨਜ਼ਰ ਹੈਗੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਹੈ ਕਿਤੇ ਨਾ ਕਿਤੇ ਜਿਹੜੇ ਅੰਦਰ ਖਾਤੇ ਇਹ ਖਿਚੜੀ ਪਕਾ ਰਹੇ ਨੇ ਰਲ ਮਿਲ ਕੇ ਕੁਝ ਮੰਨ ਲਈਏ ਨੇ ਕੁਝ ਇਧਰੋਂ ਉਧਰੋਂ ਕੱਡੇ ਵੱਡੇ ਹੁੰਦੇ ਨੇ ਕਿਹੜੀ ਕਲਚਰ ਚੱਲੇ ਹੋਏ ਕਾਰਦੋਸ ਤੇ ਹੁਣ ਇਹ ਜਿੱਥੋਂ ਤੱਕ ਮੈਨੂੰ ਪਤਾ ਹੈ ਇਹ ਚਾਹੁੰਦੇ ਨੇ ਕਿ ਅਮਰਤਪਾਲ ਦੇ ਹੱਕ ਵਿੱਚ ਕੋਈ ਰੋਸ ਮਜਾਰਾ ਕੀਤਾ ਜਾਵੇ ਉਹਨੂੰ ਕਿਦਾਂ ਜੇਲ੍ਹ ਤੋਂ ਰਿਹਾ ਕਰਵਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਸ ਕੁਰਸੀ ਤੇ ਬਹਾਇਆ ਜਾਵੇ ਮੈਂ ਇੱਕ ਬੇਨਤੀ ਕਰਨੀ ਹੈ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਭਾਵੇਂ ਨਸ਼ੇ ਹੋਣ ਭਾਵੇਂ ਗੈਂਗਸਟਰਵਾਦ ਹੋਵੇ ਭਾਵੇਂ ਅੱਤਵਾਦ ਹੋਵੇ ਇਹ ਉਹੀ ਲੋਕ ਨੇ ਤੇ ਹੁਣ ਇਹਨਾਂ ਦੀ ਪੂਛ ਨੂੰ ਅੱਗ ਲੱਗੇ ਹੋਈ ਹੈ ਵੀ ਛੇਤੀ ਹੋਵੇ ਸਾਡੀ ਸਰਕਾਰ ਹੋਵੇ ਪੰਜਾਬ ਦੇ ਵਿੱਚ ਪਾਇਲਟ ਜਿਪਸੀਆਂ ਅੱਗੇ ਪਿੱਛੇ ਘੁੰਮਣਾ ਤੇ ਨੋਟਾਂ ਦੇ ਵੱਡੇ ਵੱਡੇ ਵਾਇਗ ਸਾਡੇ ਘਰਾਂ ਦੇ ਵਿੱਚ ਆਉਣ ਜ਼ਮੀਨਾਂ ਖਰੀਦ ਕੇ ਅਸੀਂ ਵੱਡੇ ਸਰਦਾਰ ਬਣ ਗਏ ਤੇ ਪੰਜਾਬ ਦੀ ਜਿਹੜੀ ਹਕੂਮਤ ਹੈ ਉਹ ਸਾਡੀ ਹੋਵੇ ਇਹ ਇਹਨਾਂ ਦੇ ਅੰਦਰ ਜੋ ਚੱਲ ਰਿਹਾ ਉਹ ਮੈਂ ਗੱਲ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਹੈ ਅੱਜ ਇਗਲ ਤੇ ਹੰਰ ਦੇ ਵਿੱਚ ਰੱਖਿਓ ਇਹ ਮੈਂ ਬਹੁਤ ਰਾਜਨੀਤਿਕ ਲੋਕਾਂ ਦਾ ਵਿਰੋਧ ਕੀਤਾ ਹੈ ਭਾਵੇਂ ਕੋਈ ਵੀ ਹੋਵੇ ਮਨ ਡਰ ਕੇ ਗੱਲ ਕੀਤੀਏ ਤੇ ਨਾ ਡਰ ਕੇ ਗੱਲ ਕਰਨੀ ਹੈ ਇਹ ਮੇਰੀ ਫਿਤਰਤ ਹੈ ਪਰ ਜੇ ਇਹ ਦੋ ਬੰਦੇ ਇੱਕ ਤਾਂ ਅਮਰਤਪਾਲ ਜਿਹੜਾ ਡੇਵੂਗੜ੍ਹ ਜੇਲ੍ਹ ਚ ਬੈਠਾ ਹੈ ਇੱਕਾ ਨਸ਼ੀੜੀ ਜਿਹੜਾ ਸਰਬਜੀਤ ਹੈ ਜਿਹੜਾ ਤਿੰਨ ਚਾਰ ਕਾਰਡ ਭੁੱਕੀ ਦੇ ਲਾਉਂਦਾ ਫਿਰ ਘਰੋਂ ਬਾਹਰ ਨਿਕਲਦਾ ਤੇ ਦਾੜੇ ਵੀ ਕਾਲੇ ਕੀਤੀ ਹੁੰਦੀ ਹੈ ਵਧੀਆ ਕਲ ਅਮਰੀਕਾ ਤੋਂ ਆਉਂਦੀ ਹੈ ਕਿਉਂਕਿ ਚਮਚੇ ਬਹੁਤ ਬੈਠੇ ਨੇ ਉਹ ਭੇਜ ਦਿੰਦੇ ਨੇ ਤੇ ਚਾਰ ਪੰਜ ਨਾਲ ਚਮਚੇ ਹੁੰਦੇ ਨੇ ਘੁੰਮਣ ਵਾਲੇ ਆ ਸ਼ੇਵਕ ਸਿੰਘ ਜਵਾਰ ਕੇ ਵਰਗੀ ਖੋਰ ਬਹੁਤ ਨੇ ਤੇ ਹੁਣੇ ਹਵਾ ਦੇ ਹੀ ਜਾਂਦੇ ਇਹਨਾਂ ਨੂੰ ਪੰਪ ਮਾਰ ਮਾਰ ਕੇ ਤੇਰੇ ਵਰਗਾ ਲੀਡਰ ਕੋਈ ਨਹੀਂ ਮੈਂ ਇੱਕ ਫੜਾ ਦਿੰਦੇ ਇਹਨਾਂ ਨੂੰ ਪਤਾ ਨਹੀਂ ਕੀ ਬੋਲਣਾ ਕੀ ਨਹੀਂ ਬੋਲਣਾ ਨਾ ਉਹ ਪੂਰੀ ਪੰਜਾਬੀ ਆਉਂਦੀ ਹੈ ਤੇ ਨਾ ਹੀ ਹਿੰਦੀ ਆਉਂਦੀ ਹੈ ਇੰਗਲਿਸ਼ ਤਾਂ ਆਉਣੀ ਕੀ ਹੈ ਤੇ ਨਾ ਹੀ ਉਹਨੂੰ ਕੋਈ ਸਵਿਧਾਨ ਬਾਰੇ ਪਤਾ ਹੈ ਨਾ ਕਿਸੇ ਕਾਇਦਾ ਕਾਨੂੰਨ ਦਾ ਪਤਾ ਹੈ ਸ਼ਰਿਆਮ ਕਹਿ ਦਿੰਦਾ ਮੇਰੇ ਪਿਤਾ ਨੇ ਇੰਦਰਾਂ ਗਾਂਧੀ ਨੂੰ ਗੱਡੀ ਚਾੜਿਆ ਸੀ ਸ਼ਾਇਦ ਹੁਣ ਭਗਵੰਤ ਮਾਨ ਦਾ ਵੀ ਨੰਬਰ ਲੱਗ ਜੇ ਇਸੇ ਕਰਕੇ ਐਨਐਸਏ ਵਧਾਈ ਹੈ ਜਿਹੜੇ ਬੰਦੇ ਸ਼ਰਿਆਮ ਭਗਵੰਤ ਮਾਨ ਨੂੰ ਪੁੱਜੜ ਕਹਿੰਦੇ ਨੇ ਤੇ ਉਹਨਾਂ ਬੰਦਿਆਂ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ ਮੈਂ ਕਿੱਥੇ ਬੇਨਤੀ ਕਰਨੀ ਹੈ ਇਹ ਬੰਦੇ ਨਾ ਇਹ ਕਹਿ ਸਕਦਾ ਮੈਂ ਕਿ ਬਾਦਲ ਪਰਿਵਾਰ ਤੋਂ ਜਾਂ ਸ਼ਰਮਣੀ ਕਲਦਲ ਦੇ ਪਹਿਲੇ ਲੀਡਰਾਂ ਤੋਂ ਵੀ ਗਏ ਗੁਜ਼ਰੇ ਨੇ ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਖਾ ਪੀ ਕੇ ਥੋੜਾ ਜਿਹਾ ਰੱਜ ਪੁੱਜ ਜਾਂਦੇ ਐ ਅਸੀਂ ਕਹਿੰਨੇ ਜਰ ਇਹ ਰੱਜਿਆ ਪੁੱਜਾ ਬੰਦਾ ਐ ਥੋੜਾ ਬਹੁਤਾ ਸਬਰ ਹੋਊਗਾ ਪਰ ਜਿਹੜਾ ਬੰਦਾ ਨੀਤ ਕਰਕੇ ਭੁੱਖਾ ਹੁੰਦਾ ਹੈ ਨਾ ਪੈਗਾਂ ਦਾ ਢਿੱਡ ਤੇ ਭਰ ਜਾਂਦਾ ਹੈ ਪਰ ਨੀਤ ਐਨੀ ਹੁੰਦੀ ਹੈ ਕਿ ਉਹ ਭਰਦੀ ਨਹੀਂ ਤੇ ਇਹ ਉਹ ਲੋਕ ਨੇ ਇੱਕ ਪਾਸੇ ਅਮਰਤਪਾਲ ਲਾ ਪਿਉ ਤੁਰੇ ਫਿਰਦੇ ਇੱਕ ਪਾਸੇ ਇਹਨੂੰ ਹਵਾ ਦੇਈ ਜਾਂਦੇ ਨੇ ਮੈਂ ਗੱਲ 'ਚ ਹੋਰ ਕਹਿ ਦਨਾ ਬੋਧੇ ਸੱਜਣਾ ਫੋਨ ਕਰਨਗੇ ਕਿ ਸਾਨੂੰ ਕੌਮ ਦਾ ਕੋਈ ਵਧੀਆ ਲੀਡਰ ਚਾਹੀਦਾ ਹੈ ਸਾਨੂੰ ਪੰਜਾਬ ਦੀ ਸਦਾ ਸੰਭਾਲਣ ਵਾਲੇ ਤੇ ਵਧੀਆ ਲੀਡਰ ਚਾਹੀਦਾ ਸਾਨੂੰ ਵਧੀਆ ਲੀਡਰ ਚਾਹੀਦਾ ਧਾਰਮਿਕ ਵੀ ਤੇ ਜਾਂ ਅਰਾਇਨਤਕ ਵੀ ਰਾਜਨੀਤਕ ਵੀ ਇਹਦੇ ਵਿੱਚ ਕੋਈ ਦੋਰਾ ਮਾ ਨਹੀਂ ਪਰ ਅਸੀਂ ਉਹ ਲੀਡਰ ਲੱਭਣਾ ਇਹ ਜਿਹੜੇ ਲੀਡਰ ਆਪਣੇ ਆਪ ਝੰਡਾ ਚੱਕ ਕੇ ਸਾਹਮਣੇ ਹੁੰਦੇ ਨੇ ਨਾ ਤੇ ਇਹਨਾਂ ਚੋਂ ਸਾਨੂੰ ਕਿਸੇ ਲੀਡਰ ਦੀ ਲੋੜ ਨਹੀਂ ਤੇ ਇਹ ਗੱਲ ਚੇਤੇ ਰੱਖ ਲਿਓ ਜੇ ਹੁਣ ਜਿਹੜਾ ਲੁੰਗ ਲਾਣਾ ਇਕੱਠਾ ਹੋਇਆ ਫਿਰਦਾ ਇਹਨਾਂ ਦਾ ਇੱਕੋ ਹੀ ਮੋਟਿਵ ਹੈ ਕਿ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਸਾਡੇ ਹਵਾਲੇ ਹੋਣ ਉੱਥੇ ਕਬਜ਼ਾ ਹੋਵੇ ਫਿਰ ਬਜਟ ਬਹੁਤ ਹੈ ਮਨ ਮੰਨ ਆਈਏ ਕਰਾਂਗੇ ਦੂਜੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਡਾ ਕਬਜ਼ਾ ਹੋਵੇ ਪਤਾ ਕੀ ਕਹਿੰਦਾ ਸਰਵਜਿਤ ਅੱਜ ਸਾਰੀ ਵੀਡੀਓ ਦੇ ਵਿੱਚ ਇਹੀ ਗੱਲ ਤੁਹਾਨੂੰ ਫਿੱਟ ਬੈਠੂ ਜਿਹੜੀ ਮੈਂ ਕਹਿਣ ਲੱਗਾ ਧਿਆਨ ਨਾਲ ਸੁਣੋ ਕਹਿੰਦਾ ਮੈਂ ਅਕਾਲੀ ਦਲ ਵਾਲਿਆਂ ਨੂੰ ਬਾਦਲਾਂ ਨੂੰ ਬੇਨਤੀ ਕਰਦਾ ਤੁਸੀਂ ਬਹੁਤ ਕੁਝ ਖਾਟ ਲਿਆ ਬਹੁਤ ਕੁਝ ਖਾ ਪੀ ਲਿਆ ਬਹੁਤ ਕੁਝ ਕਮਾ ਲਿਆ ਤੁਹਾਡੇ ਕੋਲੇ ਬਹੁਤ ਕੁਝ ਹੈ ਇਹਦਾ ਮਤਲਬ ਹੁਣ ਸਾਨੂੰ ਮੌਕਾ ਦਿਓ ਵੀ ਅਸੀਂ ਵੀ ਤੁਹਾਡੇ ਵਾਂਗੂ ਸ਼ੱਲ ਲਾਈਏ ਚੰਗੀ ਤਰ੍ਹਾਂ ਅਸੀਂ ਵੀ ਆਪਣੇ ਘਰ ਪਰਈਏ ਅਸੀਂ ਵੀ ਅਮੀਰ ਹੋਈਏ ਜਾਨਕਿ ਹਿੰਟ ਨਾ ਆਪਣੇ ਆਪੇ ਲੋਕ ਦੇ ਦਿੰਦੇ ਹੁੰਦੇ ਨੇ ਜਿੰਨੇ ਦਿਨ ਜਿੰਨੇ ਕਹਨਾਂ ਨੂੰ ਅਕਲ ਹੁੰਦੀ ਹੈ ਜਾਨਕਿ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹਨਾਂ ਕੋਲੇ ਬਹੁਤ ਕੁਝ ਹੈ ਤੇ ਹੁਣ ਸਾਡੀ ਵਾਰੀ ਹੈ ਹੁਣ ਵੇਖੀ ਹੁੰਦੀ ਅਸਰ ਕਸਰ ਜਿਹੜੀ ਅਸੀਂ ਕੱਢਾਂਗੇ ਇਹਦਾ ਮਤਲਬ ਇਹ ਹੁੰਦਾ ਹੈ ਤੇ ਮੈਂ ਬੇਨਤੀ ਤਾਂ ਕੀਤੀ ਹੈ ਕਿ ਇਹਨਾਂ ਨਾਲੋਂ ਬਾਦਲ ਪਰਿਵਾਰ ਦੀ ਗੱਲ ਕਰ ਲੋ ਜਾਂ ਹੋ ਲੀਡਾਂ ਦੀ ਗੱਲ ਕਰ ਲੋ ਹਾਲਾਂਕਿ ਗਾਲਾਂ ਹੀ ਕੱਢ ਲਿਆ ਨੇ ਕਿ ਬਾਦਲਾਂ ਦੇ ਹੱਕ ਚੋਕੇ ਖੜ ਗਿਆ ਬਿਲਕੁਲ ਨਹੀਂ ਹੱਕ ਵਿੱਚ ਖੜ ਦੇ ਪਰ ਇੰਨੀ ਗੱਲ ਕਹਿ ਦੇਣਾ ਇਨਾਂ ਨਾਲੋਂ ਹਜ਼ਾਰ ਗੁਣਾ ਚੰਗੇ ਨੇ ਚੰਗੇ ਰਹਿਣਗੇ ਇਹ ਬੇਨਤੀ ਪ੍ਰਵਾਨ ਕਰਿਓ